ਧੱਕਾਸ਼ਾਹੀ ਨਹੀਂ ਚਲੇਗੀ, ਧੱਕਾਸ਼ਾਹੀ ਨਹੀਂ ਚਲੇਗੀ। ਜ਼ੋਮੈਟੋ ਰਾਈਡਰ ਜਿੰਦਾਬਾਦ, ਜ਼ੋਮੈਟੋ ਰਾਈਡਰ ਜਿੰਦਾਬਾਦ। ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ।
ਢਾਬੇ, ਪੈਕਿੰਗ ਹੋ ਕੇ ਖਾਣਾ ਜਿਹੜਾ ਤੁਹਾਡੇ ਘਰਾਂ ਤੱਕ ਪਹੁੰਚਦਾ, ਇਹ ਜ਼ੋਮੈਟੋ ਵਾਲੇ ਆ। ਬਈ ਆਇਓ,
ਕੰਮ ਆਉਂਦਾ ਹੈ ਜੀ, ਸਾਨੂੰ ਮੰਨ ਲਓ ਸਾਡੀ ਕੀਮਤ ਕੰਪਨੀ ਨਹੀਂ ਦੇ ਰਹੀ ਤੇ ਜਿਹੜੇ ਸਾਡੇ ਆਰਡਰ ਹੁੰਦੇ ਨੇ, ਮੰਨ ਲਓ ਉਹਦੇ ਵਿੱਚ ਸਾਡਾ ਸੰਘਰਸ਼ ਕਰ ਰਹੇ ਆ। ਮੰਨ ਲਓ ਸਾਡਾ ਜਿਹੜਾ ਪ੍ਰਤੀ ਕਿਲੋਮੀਟਰ 10 ਕਿਲੋਮੀਟਰ ਦੀ ਹੋਣਾ ਚਾਹੀਦਾ ਵਾ, 10 ਤੋਂ 12 ਕਿਲੋਮੀਟਰ। ਜਿਹੜੇ ਕੰਪਨੀ ਸਾਡੇ ਤੋਂ ਉਹੀ ਜਿਹੜਾ ਸਾਨੂੰ 100 ਰੁਪਏ ਦਾ ਆਰਡਰ ਪੈਂਦਾ ਸੀਗਾ, ਉਹੀ ਆਰਡਰ ਸਾਨੂੰ 60-65 ਰੁਪਏ 'ਚ ਮਿਲਦਾ ਹੈ। ਇਸ ਕਰਕੇ ਅਸੀਂ ਸਾਰੇ ਅੱਜ ਸਟ੍ਰਾਈਕ ਦੇ ਜ਼ਮਾਨੇ ਸਾਰੇ ਸਾਡੇ ਭਰਾ ਸਾਡੇ ਜਿੰਨੇ ਵੀ ਹੈਗੇ ਆ, ਸਾਡੇ ਨਾਲ ਆ ਤੇ ਜਿਹੜੀਆਂ ਵੀ ਸਾਡੀਆਂ ਮੰਗਾਂ ਸਾਡੀਆਂ ਪੂਰੀਆਂ ਕੀਤੀਆਂ ਜਾਣ। ਤੇ ਮੰਨ ਲਓ ਸਾਡੇ ਕੋਲੇ ਜਿਹੜਾ ਵੀ ਆਰਡਰ ਲੱਗਦਾ ਨਾ ਸਾਡੀ ਕਿਸੇ ਪੀਆਰ ਗੱਲ ਸੁਣਦਾ, ਠੀਕ ਹੈ ਜੀ। ਜੋ ਵੀ ਅਸੀਂ ਮੰਨ ਲਓ ਰੈਸਟੋਰੈਂਟ ਤੇ ਜਾਂਦੇ ਹਾਂ, ਸਾਨੂੰ ਉਹ ਵੀ ਮੰਨ ਲਓ ਹਿੰਦੀ ਬੋਲਦੇ ਹੈਗੇ। ਇਸ ਤਰ੍ਹਾਂ ਦੀ ਮੰਨ ਲਓ ਕੋਈ ਕਹਿ ਦਿੰਦਾ ਫੜ ਜੀ ਮੋਟਰਸਾਈਕਲ ਤਾਂ ਲਾ ਜੀ, ਸਾਨੂੰ ਨਾ ਕੰਪਨੀ ਸਹੀ ਮੰਨ ਲਓ ਦੇ ਰਹੀ ਰੇਟ ਤੇ ਨਾ ਸਾਨੂੰ ਰੈਸਟੋਰੈਂਟ ਵਾਲੇ ਕਰਨ ਦਿੰਦੇ ਜੀ। ਹਾਂ, ਸਾਡੀਆਂ ਟੋਟਲ ਜ਼ੋਮੈਟੋ ਵਾਲੇ ਕਿੰਨੇ ਆ ਸ਼ਹਿਰ ਦੇ ਵਿੱਚ? ਜ਼ੋਮੈਟੋ ਵਾਲੇ ਰਾਈਡਰ ਹੈਗੇ ਜੀ 5-400 ਬੰਦੇ। ਦਿਹਾੜੀ ਪਹਿਲਾਂ ਪੈਂਦੀ ਸੀਗੀ ਜੀ, ਇਸ ਟਾਈਮ ਨਹੀਂ ਪੈਂਦੀ, ਤਾਂ ਹੀ ਅਸੀਂ ਸਾਰੇ ਇਕੱਠੇ ਹੋਏ ਹਾਂ। ਤੇਲ ਦਾ ਸਾਨੂੰ ਖਰਚਾ ਵੀ ਮੰਨ ਲਓ ਅੱਜ ਦੀ ਘੜੀ ਨਹੀਂ ਪੂਰਾ ਹੁੰਦਾ। ਪਹਿਲਾਂ ਸਾਨੂੰ ਏਮਸ ਦਾ ਆਰਡਰ ਲਵਾਉਂਦੇ ਸੀਗੇ, ਸਾਨੂੰ 120-30 ਰੁਪਏ ਮਿਲਦੇ ਸੀਗੇ। ਸਾਨੂੰ ਉਹੀ ਆਰਡਰ ਆ ਹੁਣ ਕੰਪਨੀ ਮੰਨ ਲਓ ਇੱਥੋਂ 20 ਤੋਂ 22 ਕਿਲੋਮੀਟਰ ਪੈ ਜਾਂਦਾ ਸਾਨੂੰ ਅਪ ਡਾਊਨ, ਉਹੀ ਸਾਨੂੰ 60-65 ਰੁਪਏ 'ਚ ਆਰਡਰ ਲਵਾ ਰਹੀ ਹੈਗੀ। ਪਹਿਲਾਂ ਸਾਨੂੰ ਵਾਪਸੀ ਮਿਲਦੀ ਸੀ, ਮੰਨ ਲਓ ਅਸੀਂ ਕਿਸੇ ਵੀ ਮੰਨ ਲਓ ਜਾਂਦੇ ਸੀ ਦੂਰ, ਸਾਨੂੰ 15-20 ਰੁਪਏ ਕੰਪਨੀ ਸਾਨੂੰ ਵਾਪਸੀ ਦਿੰਦੀ ਸੀ। ਇਸ ਤਰ੍ਹਾਂ ਸਾਨੂੰ ਵਾਪਸੀ ਵੀ ਦੇਣੋਂ ਛੱਡਤੀ ਇਹਨਾਂ ਨੇ। ਰਾਤ ਜਿਹੜੀਆਂ ਸਾਡੀਆਂ ਮੰਨ ਲਓ 7 ਤੋਂ ਲੈ ਕੇ 9 ਵਜੇ ਤੱਕ ਸਾਨੂੰ ਆਫਰ 7 ਤੋਂ 11 ਆਫਰ ਲਾਉਂਦੇ ਸੀ 10 ਰੁਪਏ ਪਰ ਆਰਡਰ, ਉਹ ਵੀ ਬੰਦ ਕਰਤਾ ਜੀ ਇਹਨਾਂ ਨੇ। ਤੇ ਰਾਤ ਦੀਆਂ ਜਿਹੜੀਆਂ ਇਹਨਾਂ ਨੇ ਸ਼ਿਫਟਾਂ ਸੀਗੀਆਂ, ਉਹਦੇ ਵਿੱਚ ਵੀ ਇਹਨਾਂ ਨੇ ਘਪਲੇਬਾਜ਼ੀ ਕਰਕੇ ਕੋਈ ਨਾ ਕੋਈ ਕਿਸੇ ਨੂੰ ਆਰਡਰ ਨਹੀਂ ਲਵਾਉਂਦੀ। ਮੰਨ ਲਓ ਇਨਸੈਂਟਿਵ ਸਾਨੂੰ ਮਿਲਣਾ ਬੰਦ ਹੋ ਗਿਆ ਜੀ ਬਿਲਕੁਲ। ਹਰ ਇੱਕ ਤਰ੍ਹਾਂ ਦਾ ਧੱਕਾ ਸਾਡੇ ਨਾਲ ਕਰਾਈ ਜਾਂਦੇ ਆ ਜੀ, ਆਪ ਆਪ ਕਮਾਈ ਕਰੀ ਜਾਂਦੇ ਆ, ਰਾਈਡਰਾਂ ਨੂੰ ਖਵਾਈ ਜਾਂਦੇ ਆ ਜੀ। ਇਸ ਤਰ੍ਹਾਂ ਸਾਡੀਆਂ ਮੰਨ ਲਓ ਕਹਿ ਦਈਏ ਤੇਲ ਖਰਚੇ ਸਾਡੇ ਨਹੀਂ ਪੂਰੇ ਹੋ ਰਹੇ। ਇਸ ਤਰ੍ਹਾਂ ਅਸੀਂ ਅੱਜ ਆਈਡੀ ਬੰਦ ਰੱਖੀ ਹੈ।
ਤੁਹਾਡੀ ਵਾਪਸੀ ਹੋ ਗਈ, ਤੁਹਾਨੂੰ ਜਿਹੜੇ ਟਾਈਮ ਜਿਹੜਾ 7 ਤੋਂ 11 ਜਿਹੜਾ ਹੈਗਾ ਉਹ ਕੀ ਦਿੱਤਾ ਜਾਂਦਾ ਸੀ ਤੁਹਾਨੂੰ?
ਇਨਸੈਂਟਿਵ ਕੁਛ ਨਹੀਂ ਮਿਲਦਾ, ਪਹਿਲਾਂ ਮਿਲਦਾ ਸੀਗਾ ਜੀ। ਅੱਜ ਦੀ ਘੜੀ ਸਾਨੂੰ ਕਿਸੇ ਟਾਈਪ ਦਾ ਮੰਨ ਲਓ ਸਾਰੀਆਂ ਮੈਂ ਬੰਦ ਕਰਤੀਆਂ ਜਿਹੜੀਆਂ ਸਾਨੂੰ ਸਹੂਲਤਾਂ ਦਿੰਦੀ ਸੀ, ਕਮਿਸ਼ਨ ਹੀ ਇੰਨੀਆਂ ਕਰਤੀਆਂ।
ਕਮਿਸ਼ਨਾਂ ਹੀ ਨਹੀਂ ਰੱਖਦੀਆਂ ਜੀ, ਕਮਿਸ਼ਨਾਂ ਪੂਰੀਆਂ ਨਹੀਂ ਹੁੰਦੀਆਂ ਕੰਪਨੀ ਦੀਆਂ। ਲੌਗਇਨ ਟਾਈਮ ਦੇ ਦਿੰਦੇ ਆ ਜੀ, ਰਾਤ ਨੂੰ ਇੱਕ ਅੱਧੀ ਗਿੱਗ ਮਿਸ ਹੁੰਦੀ ਹੈ, ਕੰਪਨੀ ਕਿਸੇ ਕਿਸੇ ਕਰਕੇ ਇਨਸੈਂਟਿਵ ਸਾਡਾ ਮਾਰ ਲੈਂਦੀ ਹੈ। ਹੁਣ ਜਿਵੇਂ ਤੁਸੀਂ ਲਾ ਲਓ ਵੀ ਸਾਨੂੰ 25, ਇੱਥੋਂ 25 ਰੁਪਏ ਦਾ ਆਰਡਰ ਪੈ ਗਿਆ, ਅਸੀਂ ਇੱਥੇ ਪੁੱਡਾ ਮਾਰਕੀਟ 'ਚ ਖੜੇ ਆ, ਆਰਡਰ ਚੱਕਰ ਪੈ ਗਿਆ ਸ਼੍ਰੀ ਸ਼ਾਮ ਦਾ ਜੀ, ਇੱਥੋਂ 3-4 ਕਿਲੋਮੀਟਰ ਬਾਅਦ ਪੈ ਗਈ। ਪਹਿਲਾਂ ਅਸੀਂ ਉੱਥੋਂ ਜਾਵਾਂਗੇ ਜੀ, ਉੱਥੋਂ ਗਾਂਹ ਆਰਡਰ ਪਊਗਾ ਤੇ ਮੰਨ ਲਓ 4 ਕਿਲੋਮੀਟਰ ਦਾ ਪੈ ਗਿਆ ਜਾਂ 3 ਕਿਲੋਮੀਟਰ ਦਾ ਪੈ ਗਿਆ, 25 ਰੁਪਏ ਦਾ ਆਰਡਰ ਵੱਜਿਆ ਜੀ। ਉੱਥੋਂ ਦੇ ਕੇ ਆਵਾਂਗੇ, ਵਾਪਸ ਆਵਾਂਗੇ। ਤੁਸੀਂ ਲਾ ਲਓ ਇੱਥੋਂ ਗਏ ਸੀ 4 ਕਿਲੋਮੀਟਰ, ਉਦੋਂ ਗਾਂਹ ਗਏ 4 ਕਿਲੋਮੀਟਰ ਜੀ, ਫਿਰ ਵਾਪਸ ਆਏ, 8-9 ਕਿਲੋਮੀਟਰ ਬਣ ਗਿਆ। ਰੁਪਈਏ ਸਾਨੂੰ ਕੀ ਦੇਣੇ 26 25 ਜੀ। ਇਸ ਕਰਕੇ ਸਾਡੀ ਹੜਤਾਲ ਆ ਜੀ, ਸਾਡੀਆਂ ਮੰਗਾਂ ਮੰਨੀਆਂ ਜਾਣ। ਜਿੰਨਾ ਚਿਰ ਸਾਨੂੰ ਸਾਡੇ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਸਾਡੀ ਅਣਮਿੱਥੇ ਸਮੇਂ ਤੱਕ ਹੜਤਾਲ ਹੈ ਜੀ। ਬਾਕੀ ਸਾਰੇ ਜ਼ੋਮੈਟੋ ਰਾਈਡਰ ਸਾਡੇ ਖੜੇ ਆ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ।
ਲੋਕ ਭੁੱਖੇ ਮਰ ਜਾਣਗੇ ਯਾਰ ਜੇ ਤੁਸੀਂ ਹੜਤਾਲ ਤੇ ਜਾਵੜੇ, ਕੀ ਕਰੋਗੇ?
ਇੱਕ ਸਾਡਾ
ਹਾਂ,
ਸਰ ਮੁੱਖੇ ਹੁਣ ਸਾਡੇ ਅਸੀਂ ਵੀ ਬੱਚੇ ਪਾਲਨੇ ਜੀ, ਸਾਡੇ ਵਹੀਕਲਾਂ ਦੇ ਖੜੇ ਆ, ਤੁਸੀਂ ਚੈੱਕ ਕਰ ਲਓ। ਇੱਕ ਦੋ ਰਾਈਡਰਾਂ ਨੂੰ ਛੱਡ ਕੇ ਸਭ ਕਿਸ਼ਤਾਂ ਤੇ ਆ ਜੀ। ਸਾਡੇ ਤੋਂ ਕਿਸ਼ਤਾਂ ਨਹੀਂ ਭਰੀਆਂ ਜਾ ਰਹੀਆਂ। ਸਾਡੇ ਬੱਚਿਆਂ ਦੀਆਂ ਫੀਸਾਂ ਭਰਨੀਆਂ, ਅਸੀਂ ਬੱਚਿਆਂ ਦੀਆਂ ਫੀਸਾਂ ਨਹੀਂ ਭਰ ਸਕਦੇ ਜੀ। ਕਈਆਂ ਦੇ ਮਾਂ ਪਿਓ ਬਿਮਾਰ ਆ, ਉਹ ਕੰਮ ਤੋਂ ਬੈਠੇ ਆ ਜੀ। ਤੁਸੀਂ ਇਹ ਲਾ ਲਓ ਵੀ ਇਸ ਟਾਈਮ ਅਸੀਂ ਰੋ ਨਹੀਂ ਸਕਦੇ, ਠੀਕ ਹੈ। ਹੋਰ ਤੁਹਾਨੂੰ ਅਸੀਂ ਦੱਸ ਨਹੀਂ ਸਕਦੇ ਤੁਸੀਂ। ਐਡਾ ਸਾਡਾ ਬੁਰਾ ਹਾਲ ਕਰਤਾ ਇਹਨਾਂ ਨੇ ਵੀ ਇੱਕ ਐਂ ਜੀ ਕਰਦਾ ਕਦੇ ਕਹਿੰਦਾ ਫਾਹਾ ਲੈ ਕੇ ਮਰ ਜਾਈਏ ਜੀ ਚੰਗਾ ਤਾਂ। ਜੇ ਹੁਣ ਤਾਂ ਬਾਈ ਜੀ, ਹੁਣ ਮੇਰੀ ਐਂ ਦੱਸੋ ਤੁਸੀਂ, ਬੱਚੇ ਵੀ ਪਾਲਨੇ ਜੀ, ਬਰਾਬਰ ਦੇ ਬੱਚੇ ਹੋਏ ਪਏ ਆ।
ਕੰਮ ਤਾਂ ਕਾਹਨੂੰ ਕਾਹਨੂੰ ਕਰਨਾ ਯਾਰ,
ਹੁਣ ਬੱਚਿਆਂ ਦੀ ਐਡਮਿਸ਼ਨ ਆ ਗਈ, ਅੱਗੇ ਕਿਵੇਂ ਨਾ ਕਿਵੇਂ ਕਰਕੇ ਜੋੜ ਲੈਂਦੇ ਸੀਗੇ। ਹੁਣ ਸਾਨੂੰ ਪਤਾ ਵੀ ਕਿਵੇਂ ਬੱਚੇ ਪੜ੍ਹਾਵਾਂਗੇ ਤੇ ਕਿਵੇਂ ਆਪ ਖਰਚਾ ਚਲਾਵਾਂਗੇ ਜੀ।
ਉਹੀ ਤੇਲ ਖਰਚੇ ਹੋਏ ਆ।
ਤੇ ਖਰਚਾ ਵੀ ਨਹੀਂ ਨਿਕਲਦਾ ਜੀ।
ਮਤਲਬ ਖਰਚਾ ਵੀ ਨਹੀਂ ਨਿਕਲਦਾ ਤੇਲ ਦਾ।
ਪੁੱਛ ਲਓ, ਸਾਰੇ ਜ਼ੋਮੈਟੋ ਰਾਈਡਰ ਖੜੇ ਆ ਜੀ। ਕੋਈ ਵਿਚਾਰਾ ਐ ਲਾ ਲਓ ਸਵੇਰੇ 7 ਵਜੇ ਤੋਂ ਲੱਗਦਾ, ਰਾਤ ਨੂੰ 1 ਵਜੇ ਤੱਕ ਕੰਮ ਕਰਦਾ ਜੀ। ਅੱਗੇ 1500 ਰੁਪਿਆ, 1200 ਰੁਪਇਆ ਬਣ ਜਾਂਦਾ ਸੀਗਾ। ਹੁਣ ਐ ਲਾ ਲਓ 12 12 13 13 ਘੰਟੇ ਲੌਗਇਨ ਦੇ ਕੇ 500 ਰੁਪਿਆ ਪੱਲੇ ਪੈਂਦਾ। ਜਿਹੜਾ ਹੁਣ ਪੈਟਰੋਲ ਖਰਚੇ ਤੇ ਕਰ ਰਿਹਾ ਜੀ, ਉਹਦੇ ਤਾਂ ਐ ਲਾ ਲਓ 200-250 ਦਾ ਪੈਟਰੋਲ ਮੱਚ ਗਿਆ। ਜੇ 800 ਦਾ ਕੰਮ ਕਰਿਆ ਤਾਂ ਮਗਰ ਕੀ ਰਹੇਗਾ? 600। 600 ਜੋ ਮੇਨਟੇਨੈਂਸ ਖਰਚਾ ਆ ਜਾਂਦਾ ਜੀ। ਕਿਸੇ ਦਾ ਬਾਈਕ ਖਰਾਬ ਹੋ ਗਈ, ਕਿਸੇ ਦਾ ਟਾਇਰ ਪਾਟ ਗਿਆ, ਕਿਸੇ ਦਾ ਕੁਛ ਹੋ ਗਿਆ ਜੀ,
ਲੋਕ ਕਾਹਲੀ ਵੀ ਕਰਦੇ ਆ, ਟਾਈਮਿੰਗ ਵੀ ਹੁੰਦੀ ਹੋਊਗੀ, ਉਹ ਫਿਰ ਕੈਂਸਲ ਵੀ ਹੁੰਦਾ ਆਰਡਰ।
ਕੈਂਸਲ ਵੀ ਹੋ ਜਾਂਦਾ ਜੀ ਆਰਡਰ।
ਸਾਰਾ ਰਾਈਡਰ ਨੂੰ ਨੁਕਸਾਨ ਹੈ ਜੀ, ਸਾਰਾ ਰਾਈਡਰ ਨੂੰ ਨੁਕਸਾਨ ਹੈ ਜੀ।
ਇਹ ਤਾਂ ਕਸਟਮਰ ਨੂੰ ਵੀ ਕਹਿਣਾ ਜੀ।
ਇਹ ਤੁਸੀਂ ਇਹ ਨਾ ਸੋਚੋ ਇੱਕ ਇਹ ਰਾਈਡਰ ਹੈ ਜੀ, ਇਹਨਾਂ ਪਿੱਛੇ ਇਹਨਾਂ ਦਾ ਪਰਿਵਾਰ ਵੀ ਹੈਗਾ ਜੀ, ਪਰਿਵਾਰ ਵੀ ਪਾਲਣਾ। ਸਾਡੇ ਕੋਲ ਹੋਰ ਕੋਈ ਇਨਕਮ ਸੋਰਸ ਹੈ ਨਹੀਂ ਗਾ ਜੀ। ਫਿਰ ਵੈਸੇ ਜ਼ੋਮੈਟੋ ਰਾਈਡਰ ਅਸੀਂ ਕਿੰਨੇ ਕਿੰਨੇ ਸਾਲ ਤੋਂ ਰਲੇ ਹੋਏ ਹਾਂ ਜੀ, ਸਾਡੇ ਕੋਲ ਹੋਰ ਕੁਛ ਵੀ ਨਹੀਂ ਹੈਗਾ ਜੀ। ਕੰਪਨੀ ਸਾਡੇ ਨਾਲ ਇੱਕ ਪਾਲਿਸੀ ਹੈ ਜੀ, ਇੱਕ ਟਰਮ ਕੰਡੀਸ਼ਨ ਹੁੰਦੀ ਆ ਕਿ ਜਿਹਦੇ ਵਿੱਚ ਕੰਪਨੀ ਨੇ ਲਿਖਿਆ ਹੋਇਆ ਆਪਦੇ ਰੂਲ ਦੇ ਹਿਸਾਬ ਨਾਲ ਕਿ ਰਾਈਡਰ ਨੂੰ ਅਸੀਂ 10 ਤੋਂ 12 ਰੁਪਏ ਪਰ ਕਿਲੋਮੀਟਰ ਦਿੰਦੇ ਹਾਂ, ਲੇਕਿਨ ਕੰਪਨੀ ਆਪਦੇ ਰੂਲ ਦੇ ਖਿਲਾਫ ਜਾ ਰਹੀ ਹੈ ਜੀ। ਸਾਨੂੰ 5 ਰੁਪਏ ਸਾਨੂੰ
ਜੇ ਗੱਲ ਕੀਤੀ ਜਾਵੇ ਖਰਚਾ ਮਤਲਬ ਕਿੰਨੇ ਕਾ ਬਣ ਜਾਂਦਾ ਮਹੀਨੇ ਦਾ ਤੁਹਾਨੂੰ? 15-20 ਹਜ਼ਾਰ ਰੁਪਏ ਬਣਦਾ,
ਮਹੀਨੇ ਤੁਸੀਂ ਇੱਕ ਦਿਨ ਦੱਸਾਂ ਵੀ ਮੰਨ ਲਓ ਅਸੀਂ 12 ਘੰਟੇ ਕੰਮ ਕਰਦੇ ਹਾਂ ਤਾਂ ਸਾਨੂੰ ਜੀ ਪੂਰਾ 600-700 ਰੁਪਏ ਬਣਦਾ ਜੀ। ਉਹਦੇ ਵਿੱਚ ਸਾਡਾ 200-250 ਰੁਪਏ ਸਾਡਾ ਤੇਲ ਮੱਚ ਜਾਂਦਾ ਜੀ, ਸਾਡੇ ਕੋਲ 300 350 ਰੁਪਏ ਪੱਲੇ ਪੈਂਦੇ ਜੀ।
ਮਤਲਬ 350 ਰੁਪਏ ਦਿਹਾੜੀ ਹੈ ਤਾਂ ਮਜ਼ਦੂਰ ਨਾਲੋਂ ਵੀ ਘੱਟ ਪੈਂਦੀ ਆ।
ਉਹ ਮਜ਼ਦੂਰਾਂ ਨੂੰ ਘੱਟਾ ਅਸੀਂ 12-12 ਘੰਟੇ ਕੰਮ ਕਰਦੇ ਜੀ, ਉਹਦੇ ਵਿੱਚ ਵੀ ਕੰਪਨੀ ਸਾਨੂੰ ਪੈਨਲਟੀਆਂ ਪਾ ਦਿੰਦੀ ਕਿ ਸਾਡੇ ਤੋਂ ਗਲਤ ਹੋ ਜਾਂਦਾ ਜੀ। ਉਹਦੇ ਵਿੱਚ ਅਸੀਂ ਰਿਸਕ ਲੈ ਕੇ ਕੰਮ ਕਰਦੇ, ਰਾਤ ਨੂੰ ਕੰਮ ਕਰਦੇ, ਸਾਡਾ ਲੁੱਟ ਖੋਹ ਹੁੰਦੀ ਆ, ਉਹ ਸਾਡੀ ਆਪਦੀ ਜ਼ਿੰਮੇਵਾਰੀ ਹੈ ਜੀ।
ਫਿਰ ਤਾਂ ਪੱਲੇ ਕੁਝ ਵੀ ਨਹੀਂ ਪੈਂਦਾ ਤੁਹਾਡੇ ਯਾਰ।
ਕੁਛ ਵੀ ਨਹੀਂ ਪੈਂਦੇ ਤਾਂ ਅਸੀਂ ਲੜਾਈ ਕਰੀ ਜਾਂਦੇ ਜੀ, ਤਾਂ ਅਸੀਂ ਹੱਕ ਮੰਗੀ ਜਾਂਦੇ ਇਸ ਚੀਜ਼ 'ਤੇ 24 ਘੰਟੇ ਰਿਸਕ 'ਚ ਹੁੰਦੇ ਜੀ।
ਜੇ ਕੋਈ ਟਿਪ ਟੁੱਪ ਕਸਟਮਰ ਦੇ ਦੇ ਉਹਦੇ ਨਾਲ ਮਾੜਾ ਮੋਟਾ, ਉਹ ਕਿਹੜਾ
ਉਹਦੇ ਨਾਲ ਮਾੜਾ ਹੁੰਦਾ, ਪਰ ਜੇ ਇੰਨੀ ਕਸਟਮਰ ਕਿੰਨੇ ਕੁ ਦੇ ਦਿੰਦੇ ਜੀ, ਵੱਧ 20 ਦਿੰਦੇ, 25 ਦਿੰਦੇ, ਉਹਨਾਂ ਕਿੰਨਾ ਘਰ ਚੱਲ ਜੂਗਾ ਜੀ। ਕੋਈ ਸੋਚਣ ਵਾਲੀ ਗੱਲ ਹੈ।
ਲਓ ਜੀ, ਜੇ ਕੋਈ 10 ਮਿੰਟ ਲੇਟ ਹੋ ਜਾਏ ਨਾ, ਜ਼ੋਮੈਟੋ ਵਾਲਾ ਬਹੁਤ ਦੇਖੇ ਆ ਲੋਕ ਗਲ ਪੈ ਜਾਂਦੇ ਆ। ਤਾਂ ਆਹ ਜਿਹੜੀਆਂ ਸਮੱਸਿਆ ਇਹਨਾਂ ਦੀਆਂ ਸੁਣ ਕੇ ਦੇਖੋ ਗੱਲਾਂ, ਕਹਿੰਦੇ ਸਾਡਾ ਸੁਸਾਈਡ ਕਰਨ ਨੂੰ ਦਿਲ ਕਰਦਾ ਵੀ ਸਾਡਾ ਖਰਚੇ ਹੀ ਨਹੀਂ ਪੂਰੇ ਨਿਕਲਦੇ, ਸਾਡਾ ਬੁਰਾ ਹਾਲ ਆ, ਬੱਚਿਆਂ ਦੀਆਂ ਐਡਮਿਸ਼ਨਾਂ।
ਜ਼ੋਮੈਟੋ ਰਾਈਡਰ ਖਰਚੇ ਨੇ ਰਾਤ ਨੂੰ ਹੀ ਆਪਦੀ ਜਾਨ ਤੇ ਰਿਸਕ ਲੈ ਕੇ, ਰਾਤ ਨੂੰ ਜਾਨ ਤੇ ਰਿਸਕ ਲੈ ਕੇ ਦਿਉਣ ਕਿੱਥੇ ਕਿੰਨੀ ਵਾਟ ਹੈ ਜੀ। ਰਾਤ ਮੈਂ ਆਰਡਰ ਦੇ ਕੇ ਆਇਆ, ਕੰਪਨੀ ਨੇ ਦੋ ਆਰਡਰ ਪਾਏ ਸੀ 101 ਰੁਪਏ ਦੇ ਵਿੱਚ। ਉੱਥੇ ਜਾ ਕੇ ਮੈਨੂੰ ਕੰਪਨੀ ਦਿੰਦੀ ਹੈ 95 ਰੁਪਏ।
ਤੁਸੀਂ ਦੇਖ ਲਓ, 101 ਦਾ ਆਰਡਰ ਪਾ ਕੇ ਦਿੰਦੀ ਹੈ ਕੰਪਨੀ 95 ਰੁਪਏ ਜੀ। ਇੱਥੋਂ 14-15 ਕਿਲੋਮੀਟਰ ਗਿਆ ਮੈਂ। ਪਹਿਲਾਂ ਮੈਨੂੰ ਪਿਕਅਪ ਪਈ 6 ਕਿਲੋਮੀਟਰ, ਏਮਸ ਤੇ ਖੜਾ ਸੀ, ਏਮਸ ਤੋਂ ਮੈਨੂੰ ਆਰਡਰ ਪਿਆ ਡੂਮਸ ਕਲੱਬ ਦਾ ਜੀ। ਇੱਕ ਆਰਡਰ ਮੈਂ ਇੱਥੋਂ ਚੱਕਿਆ, ਇੱਕ ਆਰਡਰ ਚੱਕਿਆ ਸ਼੍ਰੀ ਸ਼ਾਮ ਤੋਂ। ਫਿਰ ਮੈਂ ਦਿਉਣ ਦੇ ਕੇ ਆਇਆ ਜੀ ਰਾਤ ਨੂੰ 11:30 ਵਜੇ। ਬਾਈ ਚਾਂਸ ਰਾਤ ਨੂੰ ਮੇਰੇ ਨਾਲ ਕੋਈ ਹਾਦਸਾ ਹੋ ਜੇ, ਕੰਪਨੀ ਦਾ ਰਾਤ ਨੂੰ ਸਾਡਾ ਕੋਈ ਫੋਨ ਨਹੀਂ ਚੱਕਦਾ ਜੀ, ਨਾ ਸਾਡੀ ਕਿਸੇ ਨਾਲ ਗੱਲ ਹੋਵੇ ਰੋਜ਼ ਸਟੋਰ ਤੇ। ਸਾਡਾ ਟੀਐਲ ਸਾਹਿਬ ਵੀ ਰਾਤ ਨੂੰ 7 ਵਜੇ ਤੋਂ ਬਾਅਦ ਜਵਾਬ ਦੇ ਜਾਂਦਾ ਜੀ। ਜ਼ੋਮੈਟੋ ਰਾਈਡਰ ਹੀ ਇੱਕ ਦੂਜੇ ਦੇ ਸਹਾਰਾ ਬਣਦੇ। ਰਾਤ ਨੂੰ ਸਾਡਾ ਗਰੁੱਪ ਚੱਲਦਾ ਜੀ, ਉਹਦੇ ਵਿੱਚ ਇੱਕ ਦੂਜੇ ਨੂੰ ਆਪਦੀ ਪ੍ਰੋਬਲਮ ਸ਼ੇਅਰ ਕਰਦੇ। ਮੰਨ ਲਓ ਬਾਈ ਚਾਂਸ ਮੇਰਾ ਐਕਸੀਡੈਂਟ ਹੋ ਗਿਆ, ਐ ਥੋੜ੍ਹੇ ਵੀ ਕੰਪਨੀ ਆ ਕੇ ਚੱਕ ਲੂਗੀ। ਇਹ ਤਾਂ ਸਾਡੇ ਜਿਹੜੇ ਭਰਾ ਖੜੇ ਆ ਜ਼ੋਮੈਟੋ ਰਾਈਡਰ, ਇਹੀ ਚੱਕਦੇ ਆ ਇੱਕ ਦੂਜੇ ਨੂੰ ਆ ਕੇ ਜੀ। ਇਸ ਕਰਕੇ ਸਾਡੀ ਮੰਗ ਹੈ ਜੀ, ਕੰਪਨੀ ਸਰ 7 ਵਜੇ ਤੋਂ ਬਾਅਦ ਸਾਨੂੰ ਜਵਾਬ ਦੇ ਜਾਂਦੀ ਹੈ ਜੀ। ਕਿਸੇ ਨਾਲ ਗੱਲ ਕੀ ਇੱਕਣਾ ਹੋ ਜੇ ਤਾਂ ਹੋ ਜੇ, ਨਹੀਂ ਤਾਂ ਗੱਲ ਹੀ ਨਹੀਂ ਹੁੰਦੀ ਕੰਪਨੀ ਨਾਲ ਜੀ। ਰਾਤ ਨੂੰ ਐਡਾ ਬੁਰਾ ਹਾਲ ਆ ਸਾਡੇ ਸਿਸਟਮ ਦਾ। ਰਾਤ ਤੁਸੀਂ ਆਪ ਹੀ ਲਾ ਲਓ, ਪਰਸੋਂ ਤੁਹਾਡੇ ਸਾਹਮਣੇ ਲੁੱਟ ਹੋਈ ਹੈ ਜੀ। ਕੱਲ ਸਾਡੇ ਜ਼ੋਮੈਟੋ ਰਾਈਡਰ ਦਾ ਐਕਸੀਡੈਂਟ ਹੋਇਆ, ਕਿਸੇ ਨੇ ਨਹੀਂ ਚੱਕਿਆ, ਅਸੀਂ ਆਪ ਜਾ ਕੇ ਚੱਕਿਆ ਜੀ। ਉਹ ਵਿਚਾਰਾ ਹੁਣ ਮੈਨੂੰ ਕੱਲ ਮੈਂ ਪਤਾ ਲੈਣ ਗਿਆ ਸੀ, ਉਹ ਕਹਿੰਦਾ ਮੈਨੂੰ ਕੰਪਨੀ ਕਹਿੰਦੇ ਕੋਈ ਕਾਲ ਨਹੀਂ ਆਈ, ਕਿਸੇ ਨੇ ਮੈਨੂੰ ਪੁੱਛਿਆ ਨਹੀਂ। ਉਹਦਾ ਮੋਬਾਈਲ ਵੀ ਕੋਈ ਚੱਕ ਕੇ ਲੈ ਗਿਆ ਮੌਕੇ ਤੋਂ ਜੀ।
ਜਿਹੜੀਆਂ ਸੰਸਥਾਵਾਂ ਤੋਂ ਤੁਸੀਂ